ਅੱਜ ਦੇ ਪ੍ਰੋਗਰਾਮ ਕਵਰ ਕਰਦੇ ਨੇ ਸਾਡੇ ਹਰਪਾਲ ਜੱਜ ਜੀ ਮਹਿਤਪੁਰ ਵਾਲੇ। ਦਿਲੋਂ ਸਤਿਕਾਰ ਦਾ ਧੰਨਵਾਦ ਜੀ।
ਸਖੀ ਸੁਲਤਾਨ ਲੱਖ ਦਾਤਾ ਪੀਰ ਜੀ ਦਾ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਚੱਠਾ ਨੂੰ ਸਮਰਪਿਤ ਸਾਲਾਨਾ ਛਿੰਝ ਮੇਲਾ ਪਿੰਡ ਢੰਡੋਵਾਲ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇਹ ਕਵਰੇਜ ਕਰਨ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਗਰ ਵਿੱਚ ਆਏ ਆ, ਜੀ ਆਇਆਂ ਤੁਹਾਨੂੰ। ਤੇ ਇਹ ਜੋ ਅੱਜ ਛਿੰਝ ਤੇ ਸ਼ੋਅ ਮੈਚ ਹੋਇਆ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਜੀਤ ਸਿੰਘ ਥਾਣੇਦਾਰ ਤੇ ਲਹਿੰਬਰ ਪਹਿਲਵਾਨ ਨੇ ਇਹ ਸਾਰਾ ਚੱਕਣ ਚੱਕਿਆ। ਤੇ ਮੈਂ ਉਮੀਦ ਕਰਦਾ ਕਿ ਅਗਲੇ ਸਾਲ ਇਹਤੋਂ ਵੀ ਵਧੀਆ ਹੋਊਗਾ। ਸਾਡੇ ਪਰਿਵਾਰ ਦਾ ਇਹਨਾਂ ਨੂੰ ਪੂਰਾ ਸਹਿਯੋਗ ਆ। ਸਾਨੂੰ ਗੇਮਾਂ ਦੇ ਨਾਲ ਮੈਨੂੰ ਪਹਿਲਾਂ ਤੋਂ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਮੈਨੂੰ 25-30 ਸਾਲ ਹੋ ਗਏ ਆ ਕਬੱਡੀ ਨੂੰ ਪ੍ਰਮੋਟ ਕਰਦਿਆਂ ਨੂੰ। ਤੇ ਇਹ ਜੋ ਅੱਗੇ ਪਿੰਡ ਵਿੱਚ ਸਾਡੇ ਲਗਾਤਾਰ ਟੂਰਨਾਮੈਂਟ ਹੁੰਦਾ ਸੀ, ਕੁਛ ਸਾਲ ਨਹੀਂ ਕਰਵਾ ਸਕੇ ਕਿਸੇ ਕੋਈ ਕਾਰਨ ਕਰਕੇ। ਤੇ ਅਸੀਂ ਨੰਗਲ ਅੰਬੀਆਂ ਕਰਾਉਂਦੇ ਹਾਂ ਹਰੇਕ ਸਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਹੁਤ ਵਧੀਆ ਉੱਥੇ ਮੈਚ ਹੁੰਦੇ ਆ। ਪਰ ਹੁਣ ਤੋਂ ਅੱਜ ਸਾਡੇ ਇਹਨਾਂ ਨੇ ਸ਼ੁਰੂ ਕੀਤਾ ਨੌਜਵਾਨਾਂ ਨੇ, ਮੈਂ ਉਮੀਦ ਕਰਦਾ ਕਿ ਅੱਗੇ ਤੋਂ ਅਗਲੇ ਸਾਲ ਤੋਂ ਇਹਤੋਂ ਵੀ ਵਧੀਆ ਤਰੀਕੇ ਨਾਲ, ਜੋ ਇਸ ਸਾਲ ਵੀ ਬਹੁਤ ਵਧੀਆ ਦਰਸ਼ਕ ਆਏ ਆ, ਜਿੰਨੇ ਵੀ ਇੱਥੇ ਭਲਵਾਨ ਆਏ ਆ, ਜਿੱਥੋਂ ਜਿੱਥੋਂ ਵੀ ਦੂਰੋਂ ਨੇੜਿਓਂ ਆਏ ਆ, ਉਹਨਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ। ਤੇ ਜਿਹੜੇ ਸ਼ੋਅ ਮੈਚ ਲਾ ਕੇ ਗਏ ਮੁੰਡੇ ਸਾਡੇ ਇਲਾਕੇ ਦੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਹਿਲਾਂ ਅੱਜ ਤੋਂ 35-40 ਸਾਲ ਪਹਿਲਾਂ ਜਦ ਦੇ ਅਸੀਂ ਕਬੱਡੀ ਦੇਖਦੇ ਆ, ਇਹ ਨਸ਼ਿਆਂ ਤੋਂ ਬਗੈਰ ਹੁੰਦਾ ਸੀ ਸਭ ਕੁਝ। ਮੈਂ ਬਲਵਿੰਦਰ ਫਿੱਡਾ ਮੇਰਾ ਬਹੁਤ ਸਤਿਕਾਰਯੋਗ ਵੱਡਾ ਭਰਾ ਵਾ, ਭੱਜੀ ਖੀਰਾਂ ਵਾਲੀਆ ਮੇਰਾ ਭਰਾ ਸੀ, ਪਿਛਲੇ ਸਾਲ ਉਹ ਸਾਨੂੰ ਵਿਛੋੜਾ ਦੇ ਗਿਆ। ਇਹਨਾਂ ਨੇ 25-25, 30-30 ਸਾਲ ਕਬੱਡੀ ਖੇਡੀ ਆ। ਦੁੱਧ ਘੇ ਖਾ ਕੇ, ਡੰਡ ਬੈਠਕਾਂ ਕੱਢ ਕੇ ਬਹੁਤ ਲੰਮੀ ਚਿਰ ਕਬੱਡੀ ਖੇਡੀ ਆ। ਅੱਜ ਉਹ ਨਸ਼ਿਆਂ ਦਾ ਦੌਰ ਚੱਲਿਆ ਵਾ, ਇਹ ਪਤਾ ਨਹੀਂ ਕਾਹਤੋਂ ਮੇਰੇ ਬੱਚਿਆਂ ਨੂੰ, ਮੇਰੇ ਭਰਾਵਾਂ ਨੂੰ ਇਹ ਸਿਰਫ ਵਹਿਮ ਹੀ ਆ ਦਿਲ ਵਿੱਚ ਵੀ ਖਰਾ ਇਹਦੇ ਨਾਲ ਜ਼ਿਆਦਾ ਹੁੰਦਾ, ਪਰ ਇਹਦੀ ਲੰਮੀ ਬੁਨਿਆਦ ਨਹੀਂ, ਬਾਹਲਾ ਚਿਰ ਲੰਮਾ ਚਿਰ ਖੇਡ ਨਹੀਂ ਸਕਦੇ। ਹੋਰ ਬਹੁਤ ਸਾਈਡ ਇਫੈਕਟ ਵਾ, ਬਹੁਤ ਜ਼ਿਆਦੀਆਂ ਬਿਮਾਰੀਆਂ, ਕਈ ਨੁਕਸਾਨ ਹੁੰਦੇ ਆ। ਤੇ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਪਲੇਅਰਾਂ ਨੂੰ ਵੀ ਇਹਨਾਂ ਤੋਂ ਦੂਰ ਰਹੋ ਤੇ ਇੱਥੇ ਸਾਰਿਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਗਰ ਨੇ ਮੇਰਾ ਬਹੁਤ ਸਾਥ ਦਿੱਤਾ ਵਾ। ਨਿਰਮਲ ਸਿੰਘ ਚੱਠਾ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਹੈ, ਇੱਧਰ ਅਵਤਾਰ ਸਿੰਘ ਕੰਗ ਮੇਰੇ ਖੜੇ ਸਾਈਡ ਤੇ, NRI ਵੀਰਾਂ ਦਾ, ਸਰਦਾਰ ਬਲਦੇਵ ਸਿੰਘ ਚੱਠਾ, ਉਹਦੇ ਬੱਚਿਆਂ ਦਾ, ਕੁਲਬੀਰ ਸਿੰਘ ਤੇ ਜਸਵੰਤ ਸਿੰਘ, ਬਹੁਤ ਵੱਡਾ ਯੋਗਦਾਨ ਆ। ਠੀਕ ਹੈ। ਬਲਕਾਰ ਸਿੰਘ ਫਰਾਂਸ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਬਲਹਾਰ ਸਿੰਘ ਸਰਪੰਚ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸਾਰੇ ਪਿੰਡ ਦਾ ਬਹੁਤ ਵੱਡਾ ਯੋਗਦਾਨ। ਕਾਫੀ ਲੰਮੇ ਸਮੇਂ ਤੋਂ ਛਿੰਝ ਚੱਲਦੀ ਹੈ, ਪਰ 1-2 ਸਾਲ ਤੋਂ ਮੇਰੇ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਕਹਿੰਦੇ ਵੀ ਜਿੰਨੀ ਵੀ ਛਿੰਝ ਵੱਡੀ ਤੋਂ ਵੱਡੀ ਕਰਾ ਹੁੰਦੀ ਹੈ, ਕਰਾਓ।
ਅਸੀਂ ਇਹ ਵੀ ਵੇਖਦੇ ਤੁਸੀਂ ਟੂਰਨਾਮੈਂਟ ਬੜੇ ਪਿਆਰ ਨਾਲ ਵੇਖ ਰਹੇ ਸੀਗੇ। ਕਿੰਨਾ ਕੁ ਬਦਲਾਵ ਲੱਗਦਾ ਅੱਜ ਦੇ ਜ਼ਮਾਨੇ 'ਚ ਤੇ ਪਹਿਲੇ ਦੇ ਟਾਈਮ 'ਚ?
ਦੇਖੋ ਜੀ, ਮੈਂ ਇੰਟਰਵਰਸਿਟੀ ਯੂਨੀਵਰਸਿਟੀ ਕਬੱਡੀ ਖੇਡੀ ਆ, ਨੈਸ਼ਨਲ ਕਾਲਜ ਨਕੋਦਰ ਦੀ ਕਪਤਾਨੀ ਕੀਤੀ ਆ 2 ਸਾਲ। ਜਦੋਂ ਮੈਂ ਇਦਾਂ ਦੇ ਮੈਚ ਮੂਵੀ ਦੇਖਦਾ ਤੇ ਮੈਨੂੰ ਬਹੁਤ ਸਕੂਨ ਆਉਂਦਾ। ਹੁਣ ਵੀ ਮੈਂ ਤੁਹਾਨੂੰ ਕਿਹਾ ਸੀ ਮੈਚ ਦੇਖ ਲੈਣ ਦਿਓ। ਮੈਂ ਇਹੀ ਕਹੂੰਗਾ ਵੀ ਵਧੀਆ ਮਿਹਨਤ ਕਰੋ, ਵਧੀਆ ਖੇਡੋ, ਨਸ਼ੇ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦਾ ਨਾਂ ਚਮਕਾਓ। ਜੇ ਅਸੀਂ ਮਿਹਨਤ ਕਰਦੇ ਹਾਂ, ਕੁਝ ਖੇਡਦੇ ਹਾਂ ਤਾਂ ਤਾਂ ਹੀ ਹੋ ਸਕਦਾ।
ਬਲਵੀਰ ਸਿੰਘ ਧੰਜੂ, BPO Bamanian, ਤਹਿਸੀਲ ਸ਼ਾਹਕੋਟ, ਡਿਸਟ੍ਰਿਕਟ ਜਲੰਧਰ। ਅੱਜ ਢੰਡੋਵਾਲ ਵਿੱਚ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਨੇ ਜਿਹੜਾ ਛਿੰਝ ਮੇਲਾ ਕਰਾਇਆ ਗਿਆ, ਅਸੀਂ ਇਸ ਦਾ ਤਹਿ ਦਿਲੋਂ ਸਹਿਯੋਗ ਵੀ ਕਰਦੇ ਹਾਂ ਤੇ ਧੰਨਵਾਦੀ ਵੀ ਹਾਂ, ਕਿਉਂਕਿ ਇਹ ਛਿੰਝ ਮੇਲਿਆਂ ਦੇ ਨਾਲ ਲੋਕਾਂ ਨੂੰ ਬਹੁਤ ਵਧੀਆ ਪ੍ਰੇਰਨਾ ਮਿਲਦੀ ਆ। ਜਿਹੜੇ ਨੌਜਵਾਨਾਂ ਨੂੰ ਤੇ ਇੱਥੋਂ ਸੇਧ ਮਿਲਦੀ ਆ, ਕਿਉਂਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਪ੍ਰੇਰਿਤ ਕਰਦੇ ਆ ਤੇ ਇਹਦੇ ਨਾਲ ਨਸ਼ਿਆਂ ਤੋਂ ਦੂਰ ਨੌਜਵਾਨ ਜਿਹੜੇ ਆ ਖਿਡਾਰੀ ਆ, ਚੰਗੇ ਪਲੇਅਰ ਬਣਦੇ ਆ ਘੁਲਦੇ ਪਲੇਅਰਾਂ ਨੂੰ ਦੇਖ ਕੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਨਗਰ ਨਿਵਾਸੀ ਆ ਤੇ ਲਾਗਲੇ ਲਾਗਲੇ ਪਿੰਡ ਆ, ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਕਿ ਇੱਦਾਂ ਹੀ ਛਿੰਝ ਮੇਲੇ ਹੁੰਦੇ ਰਹਿਣ। ਭਰਾਵਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਕੋਈ NRI ਭਰਾਵਾਂ ਦਾ ਬਹੁਤ ਸਹਿਯੋਗ ਆ, ਇਹਨਾਂ ਦੇ ਸਹਿਯੋਗ ਨਾਲ ਹੀ ਵਧੀਆ ਛਿੰਝ ਮੇਲੇ ਹੁੰਦੇ ਆ ਤੇ ਇੱਦਾਂ ਹੀ ਇਹ ਸਹਿਯੋਗ ਦਿੰਦੇ ਰਹਿਣ। ਖੇਡ ਆ, ਖੇਡ ਹਮੇਸ਼ਾ ਹੀ ਖੇਡ ਦੀ ਭਾਵਨਾ ਖੇਲਣਾ ਚਾਹੀਦੀ ਆ, ਵਿਰੋਧਤਾ ਦੇ ਨਾਲ ਖੇਲਣਾ ਹੀ ਨਹੀਂ ਚਾਹੀਦਾ। ਉਹ ਵਿਰੋਧਤਾ ਓਨਾ ਚਿਰ ਹੀ ਆ ਜਦੋਂ ਅਸੀਂ ਘੁਲਦੇ ਆ, ਤੇ ਉਹ ਉਦੋਂ ਇਹ ਪਲੇਅਰਾਂ ਦੇ ਨਾਲ ਘੁਲਣ ਦੇ ਵਿੱਚ ਹੀ ਸਾਨੂੰ ਵਿਰੋਧਤਾ ਆਉਣੀ ਚਾਹੀਦੀ ਆ। ਮੁੜ ਕੇ ਖੇਡ ਨੂੰ ਖੇਡ ਭਾਵਨਾ ਨਾਲ ਹੀ ਖੇਡਣਾ ਚਾਹੀਦਾ।
ਖੇਡਣ ਦਾ ਟਾਈਮ ਮਿਲਦਾ ਤੇ ਇਹਦੇ ਵਿੱਚ ਨਸ਼ਿਆਂ ਤੋਂ ਵੀ ਜਿਹੜੇ ਬੱਚੇ ਆ ਦੂਰ ਰਹਿੰਦੇ ਆ। ਸੋ ਸਾਨੂੰ ਬੜੀ ਖੁਸ਼ੀ ਆ, ਸਰਦਾਰ ਜੀਤ ਸਿੰਘ ਇੰਸਪੈਕਟਰ, ਇਹਨਾਂ ਨੇ ਆਪ ਵੀ ਬਹੁਤ ਵਧੀਆ ਕਬੱਡੀ ਖੇਡੀ ਆ ਤੇ ਗਾਂਹ ਵੀ ਮੁੰਡਿਆਂ ਨੂੰ ਖਿਲਾ ਰਹੇ ਆ।
ਠੀਕ ਹੈ।
ਔਰ ਅਸੀਂ ਹਰ ਤਰ੍ਹਾਂ ਦਾ ਇਹਨਾਂ ਦਾ ਸਹਿਯੋਗ ਕਰਦੇ ਆ, ਜਿੱਥੇ ਵੀ ਇਹ ਸਾਨੂੰ ਕਹਿਣਗੇ ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਸੰਦੇਸ਼ ਤੇ ਇਹੀ ਆ ਜੀ, ਖੇਲਾਂ ਖੇਲਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਠੀਕ ਹੈ ਜੀ।
ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ।
ਮਾਣਕਪੁਰ ਤੇ ਢੰਡੋਵਾਲ।
ਇਹ ਆਪਣੇ ਲੋਕਲੀ ਏਰੀਏ ਦੀਆਂ ਟੀਮਾਂ ਜੀ ਤੇ ਲੋਕਲੀ ਏਰੀਏ ਦੇ ਜਿਹੜੇ ਛੋਟੇ ਮੁੰਡੇ ਭਲਵਾਨ ਆ, ਉਹ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਹਲਕੇ ਦੇ ਆ ਜਿਹੜੇ ਮੁੰਡੇ ਆ, ਜਿਹੜੇ ਖਿਡਾਰੀ ਵੀ ਕਬੱਡੀ ਦੇ ਵੀ ਆ ਤੇ ਆਪਣੇ ਜਿਹੜੇ ਘੋਲੀ ਵੀ ਆ, ਉਹ ਸਾਰੇ ਲੋਕਲ ਹੀ ਆ ਬਾਹਲੇ, ਕਿਉਂਕਿ ਲੋਕਲਾਂ ਦਾ ਵਿੱਚ ਹੀ ਪਹਿਲਾਂ ਖੇਲਣਗੇ ਤੇ ਫੇਰ ਅਗਾਂਹ ਵੱਡਿਆਂ ਟੂਰਨਾਮੈਂਟਾਂ 'ਚ ਜਾ ਕੇ ਖੇਲਣਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਮੇਰਾ ਨਾਮ ਬਲਵਿੰਦਰ ਸਿੰਘ, DP ਕਮ ਕੋਚ। ਮੈਂ ਇਸ ਏਰੀਏ 'ਚ ਬਹੁਤ ਕਬੱਡੀ ਪਲੇਅਰ, ਐਥਲੈਟਿਕ ਦੇ ਬੱਚੇ ਨੈਸ਼ਨਲ ਇੰਟਰਨੈਸ਼ਨਲ ਖਿਡਾ ਚੁੱਕਾ।
ਠੀਕ ਹੈ।
ਮੈਂ ਚਾਹੁੰਦਾ ਵੀ ਇਸ ਨਗਰ ਦੇ ਵਿੱਚ ਜਿਹੜੇ ਬੱਚੇ ਹੈਗੇ ਆ ਨਾ, ਛੋਟੇ ਤੋਂ ਵੱਡੇ ਹੋਣ ਤੇ ਆਪਣੇ ਗੁਰ ਸਿੱਖਣ, ਗੇਮਾਂ ਦੇ ਪੜ੍ਹਨ ਵਿੱਚ ਵਧੀਆ ਹੋਣ। ਅਸੀਂ ਇਹ ਚਾਹੁੰਦੇ ਆ ਵੀ ਆਪਣੀਆਂ ਜਿਹੜੇ ਨਾ ਗੰਦੀਆਂ ਆਦਤਾਂ ਛੱਡ ਕੇ ਬੱਚੇ ਚੰਗੇ ਪਾਸੇ ਲੱਗਣ, ਆ ਜਿਹੜਾ ਨਾ ਖਾਣਾ ਪੀਣਾ ਇਹ ਆਪਣਾ ਸਹੀ ਕਰਨ, ਸਵੇਰੇ ਸ਼ਾਮ ਕੋਚਿੰਗ ਲੈਣ, ਵੱਡਿਆਂ ਦੀ ਰਿਸਪੈਕਟ ਕਰਨ, ਗੁਰੂਆਂ ਦੀ ਰਿਸਪੈਕਟ ਕਰਨ। ਅਸੀਂ ਇਹ ਚਾਹੁੰਦੇ ਆ, ਆਹੀ ਅਸੀਂ ਚਾਹੁੰਦੇ ਆ ਵੀ ਬੱਚੇ ਜਿਹੜੇ ਆ ਨਾ ਵੱਡੇ ਹੋ ਕੇ ਆਪਣੀਆਂ ਦੇਖ ਕੇ ਸਾਰਾ ਕੁਝ ਤੇ ਚੰਗੀਆਂ ਮੱਲਾਂ ਮਾਰਨ। ਸਾਡਾ ਤਾਂ ਆਹੀ ਸੰਦੇਸ਼ ਆ ਵੀ ਬੱਚੇ ਜਿਹੜੇ ਹੈਗੇ ਇਸ ਪਾਸੇ ਲੱਗ ਕੇ ਗੁਰ ਸਿੱਖਣ ਤੇ ਚੰਗੀਆਂ ਆਦਤਾਂ ਗ੍ਰਹਿਣ ਕਰਨ।
ਨਿਰਮਲ ਸਿੰਘ ਢੰਡੋਵਾਲ।
ਠੀਕ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਮੀਤ ਪ੍ਰਧਾਨ ਪੰਜਾਬ।
ਅੱਜ ਕੁੰਭ ਮੇਲਾ ਲੱਗਾ ਹੋਇਆ ਤਾਂ ਦ੍ਰਿਸ਼ ਨਜ਼ਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ, ਕਿੰਨਾ ਖੁਸ਼ ਹੈ?
ਇਹ ਜੀ ਇਸ ਤਰ੍ਹਾਂ ਜਿੱਦਾਂ ਜੀਤ ਸਿੰਘ ਇੰਸਪੈਕਟਰ ਆ, ਅਸੀਂ ਦੋਨੇ ਇਕੱਠੇ ਪੜ੍ਹੇ ਆ, ਇਕੱਠੇ ਖੇਡੇ ਆ। ਇਹਨਾਂ ਨੂੰ ਬਹੁਤ ਸ਼ੌਂਕ ਆ, ਸਾਨੂੰ ਵੀ ਸ਼ੌਂਕ ਆ। ਇਹ ਪਹਿਲਾਂ ਨਾ ਛੋਟਾ ਜਿਹਾ ਛਿੰਝ ਮੇਲਾ ਕਰਾਉਂਦੇ ਹੁੰਦੇ ਸੀਗੇ, ਜਿੱਥੇ ਘਰ ਦੇ ਨੇੜੇ ਜਗ੍ਹਾ ਆ, ਉੱਥੇ ਮੱਥਾ ਟੇਕ ਕੇ ਉਹ ਸੁੱਖ ਸੁੱਖੀ ਹੁੰਦੀ ਸੀ ਇਹਨਾਂ ਨੇ।
ਠੀਕ ਹੈ ਜੀ।
ਪਿਛਲੇ ਸਾਲ ਤੋਂ ਸੋਚਿਆ ਰਲ ਕੇ ਸਾਰਿਆਂ ਨੇ ਕਿ ਇਸ ਮੇਲੇ ਨੂੰ ਥੋੜਾ ਵੱਡਾ ਕਰੀਏ। ਪਿਛਲੇ ਸਾਲ ਵੀ ਛਿੰਝ ਮੇਲਾ ਇੱਥੇ ਕਰਾਇਆ, ਐਤਕੀ ਰਲ ਕੇ ਸਾਰੀ ਪੰਚਾਇਤ ਦੀ ਸਲਾਹ ਨਾਲ, ਜਿੱਦਾਂ ਬਲਿਹਾਰ ਸਿੰਘ ਸਰਪੰਚ ਆ, ਬਾਕੀ ਮੈਂਬਰ ਪੰਚਾਇਤ ਖੜੇ ਆ, ਸਾਰਿਆਂ ਸਲਾਹ ਨਾਲ ਸੋਚਿਆ ਕਿ ਮੇਲੇ ਨੂੰ ਥੋੜਾ ਹੋਰ ਵੱਡਾ ਕਰੀਏ। ਇਸ ਕਰਕੇ ਐਤਕੀ ਅਸੀਂ ਜਿਹੜੀ ਕੁਸ਼ਤੀ ਆ, ਉਹਦਾ ਸਾਡਾ ਬਲਦੇਵ ਸਿੰਘ ਸਰਪੰਚ ਸੀਗਾ, ਸਵਰਗਵਾਸੀ ਹੋ ਗਿਆ ਉਹ, ਉਹਨਾਂ ਦੇ ਲੜਕਿਆਂ ਨੇ ਪਟਕੇ ਦੀ ਕੁਸ਼ਤੀ ਦਾ ਜਿਹੜਾ 1.5 ਲੱਖ ਰੁਪਈਆ ਉਹਨਾਂ ਕਿਹਾ ਅਸੀਂ ਦੇਵਾਂਗੇ, ਵਧੀਆ ਕੁਸ਼ਤੀ ਕਰਾਓ। ਇਸ ਕਰਕੇ ਪ੍ਰਿਤਪਾਲ ਫਗਵਾੜਾ ਤੇ ਕਹਾਲੀ ਵਾਲਾ ਮੁੰਡਾ, ਉਹਨਾਂ ਦੀ ਵਧੀਆ ਪਟਕੇ ਕੁਸ਼ਤੀ ਹੋ ਰਹੀ ਆ। ਬਾਕੀ ਕੁਸ਼ਤੀਆਂ ਵੀ ਰਲ ਮਿਲ ਕੇ, ਜਿੱਦਾਂ ਸਾਡਾ ਬਲਿਹਾਰ ਸਿੰਘ ਸਰਪੰਚ ਆ ਜਾਂ ਅਵਤਾਰ ਸਿੰਘ ਕੰਗ USA ਆ, ਬਲਕਾਰ ਸਿੰਘ ਫਰਾਂਸ ਆ, ਹੋਰ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਇਹ ਮੇਲਾ ਜਿਹੜਾ ਗਰਾਊਂਡ ਦੇ ਵਿੱਚ ਦੂਸਰਾ ਆ ਵੱਡਾ ਕਰਾ ਰਹੇ ਆ ਜੀ।
ਠੀਕ ਹੈ। ਠੀਕ ਹੈ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਵੀਰ ਜੀ, ਇਹ ਸਾਡੇ ਸਤਿਕਾਰਯੋਗ ਬਹੁਤ ਹੀ ਸਰਦਾਰ ਇੰਸਪੈਕਟਰ ਸਰਦਾਰ ਰਣਜੀਤ ਸਿੰਘ ਜੀ ਜੀਤਾ, 2 ਸਾਲ ਤੋਂ ਪਹਿਲਾਂ ਨੇ ਵੱਡੀ ਛਿੰਝ ਪਾਉਣੀ ਸ਼ੁਰੂ ਕੀਤੀ ਆ, ਜਿਹੜੀ ਇਸ ਸਾਲ ਬਹੁਤ ਬੁਲੰਦੀਆਂ ਨੂੰ ਛੂੰਹਦੀ ਹੋਈ ਬਹੁਤ ਹਾਈ ਲੈਵਲ ਤੇ ਚਲੀ ਗਈ ਆ, ਜਿਹਦੇ ਵਿੱਚ ਪ੍ਰਿਤਪਾਲ ਸਿੰਘ ਹੋਣੀ ਬਹੁਤ ਨਾਮੀ ਪਹਿਲਵਾਨ ਦੀਆਂ ਕੁਸ਼ਤੀਆਂ ਹੋਣ ਜਾ ਰਹੀਆਂ ਵਾ ਤੇ ਬਹੁਤ ਹੀ ਇਹ ਖਿਡਾਰੀਆਂ ਨੂੰ ਮਾਣ ਦੇ ਰਹੇ ਆ। ਇਹ ਹਰ ਸਾਲ ਇਸੇ ਤਰ੍ਹਾਂ ਸਾਡਾ ਨਗਰ ਛਿੰਝ ਕਰਵਾਇਆ ਕਰੂਗਾ। ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਛਿੰਝ ਹੁਣ ਹੋਣ ਜਾ ਰਹੀ ਆ। ਪਹਿਲਾਂ ਸਰਦਾਰ ਜੀਤ ਸਿੰਘ ਉਹਨਾਂ ਨੇ ਸ਼ੁਰੂ ਕੀਤੀ ਸੀ ਇੰਸਪੈਕਟਰ ਨੇ, ਹੁਣ ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਛਿੰਝ ਪਾਈ ਜਾਏਗੀ। ਯੂਥ ਨੂੰ ਇਹ ਮੈਸੇਜ ਦੇਣਾ ਚਾਹੂੰਗੇ ਕਿ ਸਪੋਰਟਸ ਦੇ ਨਾਲ ਜੁੜੋ, ਨਸ਼ਿਆਂ ਨੂੰ ਤਿਆਗ ਕੇ ਸਪੋਰਟਸ ਵੱਲ ਆਵੋ ਤੇ ਨਸ਼ਿਆਂ ਵਾਲੀ ਲਾਹਨਤ ਨੂੰ ਜਿਹੜੀ ਆ ਕੋਹੜ ਨੂੰ ਉਹ ਅਵਾਇਡ ਕਰੋ।
ਆ ਕੁਰਕੁਰੇ ਖੇਹ ਸਵਾ ਖਾਣੀ ਬੰਦ ਕਰੋ।
ਠੀਕ ਹੈ।
ਆ ਜਿਹੜਾ ਬੱਚੇ ਕਰ ਰਹੇ
ਆਪਣਾ ਪੂਰਾ ਨਾਂ ਲੈ ਦਿਓ, ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ।
ਸਾਡੇ ਪਿੰਡ ਦਾ ਪਿੰਡ ਢੰਡੋਵਾਲ ਤੇ ਤਹਿਸੀਲ ਸ਼ਾਹਕੋਟ ਤੇ ਜ਼ਿਲ੍ਹਾ ਜਲੰਧਰ। ਮੈਂ ਸਰਦਾਰ ਬਲਹਾਰ ਸਿੰਘ, ਸਰਪੰਚ ਢੰਡੋਵਾਲ। ਨਗਰ ਨੇ ਸਾਨੂੰ ਮਾਣ ਬਖਸ਼ਿਆ, ਸੇਵਾ ਬਖਸ਼ੀ ਆ, ਅਸੀਂ ਸੇਵਾ ਨਿਭਾ ਰਹੇ ਹਾਂ ਨਗਰ ਦੇ ਸਾਰੇ ਦੇ ਸਹਿਯੋਗ ਦੇ ਨਾਲ, ਇਸੇ ਤਰ੍ਹਾਂ ਨਿਭਾਉਂਦੇ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ।
ਦੀਨਾ ਨਗਰੀਆ ਅਖਾੜਾ ਸ਼ੇਰੋਂ, ਜਾਂਦੀ ਹੋਈ ਕੁਸ਼ਤੀ, ਐਨ ਨੌਜਵਾਨਾਂ ਦਰਮਿਆਨ ਹੈ। ਵਾਹ ਵੀ ਵਾਹ, ਉਹਨੇ ਸਾਡੇ ਜ਼ਿੰਦਗੀ ਦਾ ਹਾਣੀ ਸਾਡਾ ਭਰਾ ਕਲੇਜਾ, ਸੋਨਾ ਸਾਡਾ ਭਰਾ ਕਲੇਜਾ, NRI ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਹਨਾਂ ਦਾ ਹੈਪੀ ਬਾਰਥਡੇ ਵਧੀਆ ਬੁਲਾਰਾ ਆਪਣੇ ਕਹਿੰਦੇ ਵੀ ਐਨ ਹਿੰਦੁਸਤਾਨ ਦਾ ਮਾਣ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਭਰਾ ਜੀ, ਮਾਈਕਲ ਵੀ ਮੁਬਾਰਕਬਾਦ ਦੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਲ ਰੋਟੀ ਹੋਇਆ ਮਤਲਬ ਜੋ ਕੇ ਬਣਾਦਾ ਮੈਂ ਕੰਡਾ ਵੀ ਕਿਉਂ ਰਾ ਔਰ ਜਿਸ ਸਮੇਂ ਕੇ ਠੋਰ ਕੇ ਬਣਾਦਾ ਕਿ ਜਾਂਦੀ ਉਮਰ ਦਾ ਗਰਮ ਖੂਨ ਕਦੇ ਕਾਲੇ ਨਾ ਵੱਜਦੇ, ਡਰ ਕੇ ਨਹੀਂ ਭੱਜਦੇ, ਕਈ ਡਰ ਕੇ
ਨਹੀਂ ਭੱਜਦੇ। ਵਾਹ, ਫੇਰ ਉਹ ਚੱਲਦੀ ਪਈ। ਕਹਿੰਦਾ ਸੱਟਾਂ ਦਾ ਰਿਸ਼ਤਾ ਹੀ ਗੂੜ੍ਹਾ ਮਲਦਾ, ਉਹ ਤਾਂ ਜਿਤਨਾ ਵੀ ਵੱਡਾ ਹੋਵੇ ਪੂਰਾ ਮਲਦਾ। ਮਾੜੇ ਸਮੇਂ ਜਿਹੜੇ ਨਹੀਂ ਉਹ ਜੀ ਛੱਡਦੇ, ਉਹੀ ਮੱਲ ਸਭ ਦੇ ਭੁਲੇਖੇ ਕੱਢਦੇ। ਚੜ੍ਹ ਜਾਵੇ ਗੁੱਡੀ ਨਹੀਂ ਹੰਕਾਰ ਕਰੀਦਾ, ਸਮੇਂ ਦਾ ਨਹੀਂ ਪਤਾ ਰੱਬ ਕੋਲੋਂ ਡਰੀਦਾ। ਮੋਰਾਂ ਉੱਤੇ ਨਹੀਂ ਉਹ ਭਲਵਾਨ ਖੜਦੇ, ਖਾਨਦਾਨੀ ਮੱਲ ਗੋਪੀ ਨਹੀਂ ਉਹ ਹਵਾ ਕਰਦੇ, ਖਾਨਦਾਨੀ ਮੱਲ ਗੋਪੀ ਨਹੀਂ ਉਹ।
ਓਏ ਹੋਏ ਹੋਏ ਹੋਏ, ਇਹ ਕੌਣ ਹੈ? ਸ਼ਰੀਫ ਹੈ। ਨਵੇਂ ਪਿੰਡ ਅਕਾਲੀਆਂ ਦੀ ਧਰਤੀ ਦਾ ਸ਼ਰੀਫ। ਆਦੀ ਗੋਲ ਪਟਕੇ ਦੀ ਕੁਸ਼ਤੀ ਹੈ। ਹੇਠਲੇ ਪਾਸੇ ਔਰ ਸਾਹਮਣੇ ਕਹਿੰਦੇ ਦੀਨਾਨਗਰ ਦਾ ਏਰੀਆ, ਬਾਹਮਣੀ ਪਿੰਡ, ਅਖਾੜਾ ਸ਼ੇਰੋਂ ਔਰ ਸਰਵਣ ਹੈ। ਵਾਕਈ ਚੱਲਦੀ ਹੋਈ ਕੁਸ਼ਤੀ। ਓ ਬੱਲੇ, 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 ਬੱਲੇ। ਭਾਈ ਯੁੱਧ ਹੋ ਗਿਆ, ਰਾਉਂਡ ਲੱਗੀਆਂ ਹੋਈਆਂ। ਬੱਲੇ।
ਇੱਕ ਮਾਣ ਆ ਸਾਡੇ ਨਗਰ ਕਿਲੀ ਦੀ। ਆਪਾਂ ਜਿਹੜਾ ਕੁਸ਼ਤੀ ਦੰਗਲ 10 ਮਾਰਚ ਤੋਂ ਬਾਅਦ 'ਚ ਜਿਹੜਾ ਕਰਾਉਣਾ। ਕਿਉਂ ਲਿੰਬਰ ਸਿੰਘ ਭਲਵਾਨ ਜੀ, ਕਰੋ ਸੰਗਤਾਂ ਨਾਲ ਫਤਿਹ ਸਾਂਝੀ। ਭਲਵਾਨ ਜੀ ਕਹਿੰਦੇ ਪ੍ਰਿਤਪਾਲ ਫਗਵਾੜਾ ਆ ਜਾਊਗਾ। ਠੀਕ ਆ ਜੀ, ਨਾਲ ਅਜੇ ਪਹਿਲਵਾਨ ਕੈਂਥਲ ਹਰਿਆਣੇ ਵਾਲਾ, ਉਹ ਵੀ ਪੁੱਜੂਗਾ। ਹੋਰ ਵਧੀਆ ਵਧੀਆ ਮੱਲ ਆਪਾਂ ਬੁਲਾਉਣੇ, 15 ਅਖਾੜੇ ਜਿਹੜੇ ਆਪਾਂ।